ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਬਾਰੇ ਜਿਹੜੀਆਂ ਜ਼ਰੂਰੀ ਗੱਲਾਂ ਨੇ, ਉਹਨਾਂ ਬਾਰੇ ਪਹਿਲਾਂ ਵੀ ਆਪਾਂ ਕੁਝ ਵੀਡੀਓ ਬਣਾਈਆਂ ਸੀਗੀਆਂ ਅਤੇ ਉਸੇ ਲੜੀ ਵਿੱਚ ਅੱਜ ਅਗਲੀ ਵੀਡੀਓ ਹੈ ਜੀ। ਮੇਰੇ ਖਿਆਲ ਜਿਹੜੇ ਵੀ ਇਸ ਪੰਜਾਬ ਦੀ ਧਰਤੀ 'ਤੇ ਵਸਦੇ ਹਨ, ਰਹਿੰਦੇ ਹਨ, ਉਹਨਾਂ ਵਾਸਤੇ ਇਹੀ ਗੱਲਾਂ ਯਾਦ ਹੋਣੀਆਂ, ਉਹਨਾਂ ਨੂੰ ਪਤਾ ਹੋਣਾ ਜ਼ਰੂਰੀ ਹੈ ਬਹੁਤ, ਕਿਉਂਕਿ ਆਮ ਜਿਹੀਆਂ ਗੱਲਾਂ ਨੇ ਪਰ ਸਾਨੂੰ ਪਤਾ ਨਹੀਂ ਹੁੰਦਾ ਇਹਨਾਂ ਬਾਰੇ। ਸੋ ਉਸ ਦੀ ਲੜੀ ਦੇ ਵਿੱਚ ਕਿ ਸਾਡੇ ਜੇਕਰ ਹੈਲਥ ਦੀ ਗੱਲ ਕੀਤੀ ਜਾਵੇ ਤਾਂ ਸਾਡੇ ਪੰਜਾਬ ਦੇ ਵਿੱਚ ਜਿਹੜੇ ਸਰਕਾਰੀ ਜਾਂ ਅਰਧ ਸਰਕਾਰੀ ਜਿਹੜੇ ਵੱਡੇ ਹੋਸਪਿਟਲ ਹੈਗੇ ਆ ਸਾਰੇ ਪੰਜਾਬ ਦੇ ਅਲੱਗ ਅਲੱਗ ਸ਼ਹਿਰਾਂ ਕਸਬਿਆਂ ਵਿੱਚ, ਉਹਨਾਂ ਦੀ ਗਿਣਤੀ ਅਠਾਨਵੇਂ ਹੈ ਜੀ ਸਰਕਾਰੀ ਅੰਕੜਿਆਂ ਦੇ ਮੁਤਾਬਕ। ਅਤੇ ਸੀ ਐਚ ਸੀ ਜਿਹੜੇ ਕਮਿਊਨਿਟੀ ਹੈਲਥ ਸੈਂਟਰ ਹੁੰਦੇ ਆ ਜੀ, ਉਹਨਾਂ ਦੀ ਗਿਣਤੀ ਇੱਕ ਸੌ ਇਕਵੰਜਾ ਹੈ ਜੀ। ਉਸ ਤੋਂ ਅੱਗੇ ਜਿਹੜੀ ਪਿੰਡਾਂ ਵਿੱਚ ਜਾਂ ਸ਼ਹਿਰਾਂ ਦੇ ਜਿਹੜੇ ਮੁਹੱਲੇ ਹੁੰਦੇ ਆ, ਉਹਨਾਂ ਵਿੱਚ ਜਿਹੜੀਆਂ ਡਿਸਪੈਂਸਰੀਆਂ ਚੱਲ ਰਹੀਆਂ ਜੀ, ਉਹਨਾਂ ਦੀ ਜਿਹੜੀ ਕੁੱਲ ਸਰਕਾਰੀ ਗਿਣਤੀ ਜਿਹੜੀ ਹੈਗੀ ਹੈ ਜੀ, ਉਹ ਹੈ ਚੌਦਾਂ ਸੌ ਨੌ ਹੈ ਜੀ। ਅਤੇ ਉਸ ਤੋਂ ਅੱਗੇ ਪ੍ਰਾਇਮਰੀ ਹੈਲਥ ਸੈਂਟਰ ਜਿਹੜੇ ਹੈਗੇ ਆ ਜੀ, ਉਹਨਾਂ ਦੀ ਗਿਣਤੀ ਚਾਰ ਸੌ ਪਚਾਨਵੇਂ ਹੈ ਜੀ। ਸੋ ਇਸ ਦੇ ਨਾਲ ਇਹ ਤਾਂ ਐਲੋਪੈਥੀ ਦੇ ਸੰਬੰਧਿਤ ਹੋ ਗਏ। ਇਸ ਦੇ ਨਾਲ ਆਯੁਰਵੈਦਿਕ ਅਤੇ ਯੂਨਾਨੀ ਸੰਸਥਾਵਾਂ ਵੀ ਕੁਝ ਪੰਜਾਬ ਦੇ ਵਿੱਚ ਕੰਮ ਕਰ ਰਹੀਆਂ ਹਨ, ਜਿਨ੍ਹਾਂ ਦੀ ਕੁੱਲ ਗਿਣਤੀ ਜਿਹੜੀ ਹੈ ਉਹ ਪੰਜ ਸੌ ਉਨੱਤੀ ਹੈ ਜੀ। ਅਤੇ ਉਸ ਦੇ ਨਾਲ ਨਾਲ ਆਯੁਰਵੈਦਿਕ ਦੇ ਨਾਲ ਨਾਲ ਹੋਮੋਪੈਥਿਕ, ਜਿਸ ਦੇ ਵਿੱਚ ਲੋਕਾਂ ਦਾ ਅੱਜ ਕੱਲ੍ਹ ਰੁਝਾਨ ਵੀ ਕਾਫੀ ਵੱਧ ਰਿਹਾ ਕਿ ਜਿਹੜੀ ਐਲੋਪੈਥੀ ਹੈ ਉਹ ਉਹਦੇ ਸਾਈਡ ਇਫੈਕਟ ਹੁੰਦੇ ਨੇ, ਮੰਨਿਆ ਜਾਂਦਾ ਇੱਦਾਂ, ਅਤੇ ਹੋਮੋਪੈਥੀ ਜਿਹੜੀ ਹੈ ਉਹ ਠੀਕ ਹੈ ਅਤੇ ਜੜ੍ਹ ਤੋਂ ਰੋਗ ਨੂੰ ਖਤਮ ਕਰਦੀ ਹੈ। ਮਾਨਤਾਵਾਂ ਹੈਗੀਆਂ, ਸੱਚ ਕਿੰਨਾ ਕੁ ਹੈ ਜੀ ਇਹ ਆਪਾਂ ਇਸ ਬਾਰੇ ਨਹੀਂ ਕਹਿ ਸਕਦੇ ਕੁਛ। ਅਤੇ ਹੋਮੋਪੈਥਿਕ ਜਿਹੜੀਆਂ ਸੰਸਥਾਵਾਂ ਸਰਕਾਰੀ ਹਨ ਜਿਹੜੀਆਂ, ਵੈਸੇ ਤਾਂ ਕਾਫੀ ਸ਼ਹਿਰਾਂ 'ਚ ਖੁੱਲ੍ਹੇ ਹੋਏ ਹਨ, ਪਰ ਜਿਹੜੀਆਂ ਸਰਕਾਰੀ ਹੈ ਜੀ ਉਹਨਾਂ ਦੀ ਗਿਣਤੀ ਕੁੱਲ ਇੱਕ ਸੌ ਗਿਆਰਾਂ ਹੈ ਜੀ। ਅਤੇ ਉਸ ਦੇ ਨਾਲ ਕੀ ਹੈ ਕਿ ਜਿਹੜੇ ਅਲੱਗ ਅਲੱਗ ਸਰਕਾਰੀ ਹੋਸਪਿਟਲ ਹਨ ਸ਼ਹਿਰਾਂ ਵਿੱਚ, ਜ਼ਿਲ੍ਹਿਆਂ ਵਿੱਚ ਜਾਂ ਜਿਹੜੇ ਹੋਰ ਤਹਿਸੀਲ ਹੈਗੇ ਉਹਨਾਂ ਦੇ ਵਿੱਚ, ਉਹਨਾਂ ਹੋਸਪਿਟਲਾਂ ਦੇ ਵਿੱਚ ਕੁੱਲ ਜਿਹੜੇ ਸਰਕਾਰੀ ਬੈੱਡ ਜਿਹੜੇ ਹਨ, ਜਿਹੜੇ ਇੱਕ ਸਮੇਂ 'ਤੇ ਜਿਹੜੇ ਜਿਹੜੇ ਪੇਸ਼ੈਂਟ ਮਰੀਜ਼ ਭਰਤੀ ਹੋ ਸਕਦੇ ਜੀ, ਉਹਨਾਂ ਦੀ ਕੁੱਲ ਗਿਣਤੀ ਜਿਹੜੀ ਹੈ ਜੀ ਉਹ ਆਪਣੇ ਕੋਲ ਹੈ ਜੀ ਬਾਈ ਹਜ਼ਾਰ ਅੱਠ ਸੌ ਅਤੇ ਬਾਨਵੇਂ ਹੈ ਜੀ। ਸੋ ਇਹ ਤਾਂ ਹੈਲਥ ਨਾਲ ਸੰਬੰਧਿਤ ਜਾਣਕਾਰੀ ਸੀ। ਇਸ ਦੇ ਨਾਲ ਹੀ ਹੈ ਅੱਗੇ ਬੈਂਕ ਜਿਹੜੇ ਹਨ, ਭਾਰਤੀ ਵਪਾਰਕ ਬੈਂਕ ਪੰਜਾਬ ਦੇ ਵਿੱਚ ਕੁੱਲ ਉਹ ਛੋਟੀਆਂ ਬ੍ਰਾਂਚਾਂ ਵੱਡੀਆਂ ਪਾ ਕੇ ਕੁੱਲ ਹੈਗੀਆਂ ਜੀ ਉਹ ਸਤਾਹਠ ਸੌ ਪੰਦਰਾਂ। ਅਤੇ ਉਸ ਦੇ ਨਾਲ ਵੈਟਰਨਰੀ ਹੋਸਪਿਟਲ ਜਿਹੜੇ ਹੈਗੇ ਉਹ ਤੇਰ੍ਹਾਂ ਸੌ ਸਤਾਹਠ ਹੈਗੇ ਆ ਜੀ ਕੁੱਲ। ਅਤੇ ਪੰਜਾਬ ਦੇ ਵਿੱਚ ਉਦਯੋਗ ਨੂੰ ਲੈ ਕੇ ਜਿਹੜੀਆਂ ਫੈਕਟਰੀਆਂ ਦੀ ਗਿਣਤੀ ਹੈਗੀ ਛੋਟੀਆਂ ਵੱਡੀਆਂ ਅਲੱਗ ਅਲੱਗ ਸ਼ਹਿਰਾਂ ਵਿੱਚ, ਉਹਨਾਂ ਦੀ ਕੁੱਲ ਗਿਣਤੀ ਬਾਰ੍ਹਾਂ ਹਜ਼ਾਰ ਪੰਜ ਸੌ ਇੱਕੀ ਹੈ ਜੀ।
ਤੇ ਉਸ ਦੇ ਨਾਲ ਜਿਹੜੇ ਥਾਣੇ ਹਨ, ਪੁਲਿਸ ਘਰ ਹਨ ਵੱਡੇ, ਚੌਂਕੀਆਂ ਨਹੀਂ, ਵੱਡੇ ਥਾਣੇ ਜਿਹੜੇ ਹਨ, ਉਹਨਾਂ ਦੀ ਕੁੱਲ ਗਿਣਤੀ ਹੈ ਜੀ ਸਾਡੇ ਪੰਜਾਬ ਦੇ ਵਿੱਚ ਉਹ ਪੰਜ ਸੌ ਸਤੱਤਰ ਹੈ ਜੀ। ਅਤੇ ਇਸ ਦੇ ਨਾਲ ਡਾਕ ਘਰ ਜਿਹੜੇ ਹੈਗੇ ਆ ਅਲੱਗ ਅਲੱਗ ਸ਼ਹਿਰਾਂ ਵਿੱਚ, ਪਿੰਡਾਂ ਵਿੱਚ, ਕਸਬਿਆਂ ਵਿੱਚ, ਉਹਨਾਂ ਦੀ ਗਿਣਤੀ ਤਿੰਨ ਹਜ਼ਾਰ ਅੱਠ ਸੌ ਸੱਤਰ ਹੈ ਜੀ। ਧੰਨਵਾਦ ਜੀ। ਵੀਡੀਓ ਚੰਗੀ ਲੱਗੇ ਤਾਂ ਹੋਰਾਂ ਨਾਲ ਸ਼ੇਅਰ ਕਰਨਾ ਜੀ। ਧੰਨਵਾਦ ਸੱਜਣੋ।